ਲੈ ਵੀ ਗੁਆਂਢੀਆਂ ਨਾਲ ਲੜਾਈ ਹੋ ਗਈ, ਫੈਂਸ ਪਿੱਛੇ, ਕੰਧ ਪਿੱਛੇ ਹੋ ਗਈ ਆ। ਕਹਿੰਦੇ ਕਹਿੰਦੇ ਸਾਡੀ ਭਾਵੇਂ ਕੰਧ ਡਿੱਗ ਪਏ ਤੇ ਗੁਆਂਢੀਆਂ ਦੀ ਮੱਝ ਮਰ ਜੇ, ਉਹ ਗੱਲ ਹੋ ਗਈ ਆ। ਕੱਲ ਕੰਧ ਫੈਂਸ ਡਿੱਗ ਪਈ ਇੱਥੋਂ ਦੀ, ਆ ਫੈਂਸ ਨਾ ਕੱਲ ਟੇਢੀ ਹੋ ਗਈ। ਹਾਂ, ਆਹ ਲਿਆਂਦੇ ਆਪਾਂ ਸਾਰੇ ਹਥਿਆਰ ਤੇ ਕਹਿੰਦੇ ਆ ਟੁੱਟ ਗਿਆ। ਕੱਲ ਆ ਪੋਸਟ ਲੱਗਾ ਸੀਗਾ, ਇਹਨੂੰ ਲਾਉਣਾ ਵਾ ਤੇ ਗਵਾਂਢੀ ਗਰਮੋ ਗਰਮੀ ਚ ਹੋ ਗਏ ਆ। ਫਿਰ ਲੱਕੜ ਵਾਲਾ ਆਹ ਵਾ
ਕੰਮ ਕਰ ਲਿਆ।
ਸੀਮੈਂਟ। ਲੈ ਵੀ ਸੀਮੈਂਟ ਭੰਨਣਾ ਪੈਣਾ ਕਹਿੰਦੇ। ਆ ਹੁਣ ਨਵਾਂ ਹੀ ਪੋਸਟ ਲਾਉਣਾ, ਗਵਾਂਢੀ ਕਹਿੰਦੇ ਨਾ, ਕਹਿੰਦੇ ਲਾਉਣ ਨਹੀਂ ਦੇਣਾ, ਪਰ ਆਪਾਂ ਲਾਵਾਂਗੇ ਇੱਥੇ ਹੀ। ਚੈੱਕਾ ਡਰਿੱਲ ਨਾਲ ਸਾਰਾ ਸੀਮੈਂਟ ਪੱਟ ਕੇ ਤੇ ਇੱਥੇ ਲਾਵਾਂਗੇ ਸਾਰਾ। ਛੇ ਇਹ ਰਾਤੀ ਹੁਣ ਪੁਰਾਣੀ ਫੈਂਸ ਹੋਣ ਕਰਕੇ, ਮੈਂ ਵੀਹ ਬਾਈ ਸਾਲ ਪੁਰਾਣੀ ਆ ਇਹ, ਤੇ ਇਹਦੇ ਕਰਕੇ ਰਾਤੀ ਡਿੱਗ ਪਈ ਤੇ ਫਿਰ ਆ ਹੁਣ ਸਪੋਰਟ ਲਾਈ ਵੀ ਇੱਧਰਲੇ ਪਾਸੇ ਆ, ਇਹਦੇ ਨਾਲ ਖੜਾਈ ਆ। ਤੇ ਆਹ ਵਾਲਾ ਵੀ ਟੁੱਟਿਆ ਵਾ, ਆਹ ਪੋਸਟ ਹੈ ਨਾ ਜਿਹੜਾ ਆ, ਇਹ ਵੀ ਟੁੱਟਿਆ ਵਾ, ਬਾਹਲੀ ਪੁਰਾਣੀ ਆ। ਹੁਣ ਇਹਨੂੰ ਸਾਰੀਆਂ ਬਦਲਾਂਗੇ ਆ ਪੋਸਟਾਂ ਨੂੰ, ਤੇ ਜਾਂ ਇਹਦੇ ਨਾਲ ਆਹ ਸਪੋਰਟ ਲਾ ਦੇਣੀ ਇਦਾਂ ਦੀ ਆਹ ਵਾਲੀ। ਆਹ ਇਹ ਹੈ ਰੋਜ਼ਮੱਰਾ ਦੇ ਕੰਮ ਸੌਖੇ ਹੀ ਆ, ਹੈ ਤਾਂ ਬੜਾ ਵੱਡਾ ਕੰਮ ਨਹੀਂ। ਇੱਦਾਂ ਸਾਫ਼ ਕਰਕੇ ਫਿਰ ਵਿੱਚ ਕੱਢਾਂਗੇ ਬੋਕੀ ਨਾਲ ਟੋਆ, ਪਾ ਕੇ ਸੀਮੈਂਟ ਕਰ ਦੇਣੀ ਫੈਂਸ ਸਿੱਧੀ। ਚੈੱਕ। ਚਲ ਆਹ ਇੱਦਾਂ ਲਾ ਕੇ ਨਾ ਹੁਣ ਆਪਾਂ ਇਹਦੇ ਨਾਟ ਲਾ ਦੇਣੇ ਆ। ਚੈੱਕ, ਇਹ ਚੈੱਕ। ਲਓ ਵੀ ਇਹ ਹੋ ਗਿਆ ਤਿਆਰ। ਹੁਣ ਪਾਵਾਂਗੇ ਆਪਾਂ ਪਾਣੀ, ਤੇ ਪਾਣੀ ਪਾ ਕੇ ਫਿਰ ਸੀਮੈਂਟ ਲਿਆਂਦਾ ਜਾ ਕੇ ਹੁਣ ਬਨਿੰਗਸ ਤੋਂ, ਫਾਸਟ ਕੰਕਰੀਟ। ਇਹ ਆਪਣਾ ਕੰਮ ਆਪ ਹੀ ਸੋਭਦਾ ਬੰਦੇ ਨੂੰ ਘਰ ਦਾ ਕੰਮ, ਤੇ ਜਦੋਂ ਕਿਸੇ ਨੂੰ ਸੱਦੀਏ ਫਿਰ ਇੱਥੇ ਪੈਸੇ ਹੀ ਬੜੇ ਤਗੜੇ ਲੈ ਜਾਂਦੇ ਬੰਦੇ। ਉਹਨੂੰ ਭਰ ਕੇ ਇਹਦੇ ਵਿੱਚ ਸੀਮੈਂਟ ਮਿਕਸ ਕਰ ਦੇਣਾ। ਬਹੁਤ ਢਾਈ ਤਿੰਨਾਂ ਸਾਲਾਂ ਬਾਅਦ ਕਰਨ ਲੱਗੇ ਇਹ। ਚੈੱਕ। ਗਵਾਂਢੀਆਂ ਨੂੰ ਕੋਈ ਸ਼ਿਕਾਇਤ ਨਹੀਂ ਰਹਿਣ ਦੇਣੀ ਆਪਾਂ, ਵਿੱਚ ਫੈਂਸ ਕਰ ਦੇਣੀ ਐਨ ਟਿਚਨ ਮਿਚਨ, ਮਿੱਟੀ ਨਾ ਜਾਵੇ ਵਿੱਚ, ਫੇਰ ਹੀ ਆ ਪਕੜ ਮਜ਼ਬੂਤ। ਲੈ ਵੀ ਟੂਟੀ ਚਲਾ ਪਾਣੀ ਵਾਲੀ ਮਾੜੀ ਜੀ, ਮਜ਼ਬੂਤੀ ਪੂਰੀ।
ਛੇ ਥੋੜਾ ਬਹੁਤਾ ਕੰਮ ਪੂਰੇ ਮਿਸਤਰੀ ਤਾਂ ਹੈ ਨਹੀਂਗੇ। ਟੂਟੀ ਕਰ ਦੋ ਬੰਦ ਭਾਈ, ਇਹ ਹੋਰ ਪਾ ਦਈਏ ਤੇ ਕਰਦੇ ਬੰਦ ਵੀਡੀਓ। ਛੇ ਸਾਰੇ ਕੰਮ ਦੀ ਸਮਾਪਤੀ ਆ ਬਣਾਤਾ ਆਪਾਂ, ਐਨ ਪੂਰਾ ਸੈੱਟ ਕਰਤਾ। ਇਹ ਹੈ ਵੀ ਐਂਗਲਾਂ ਲਾ ਦੀਆਂ, ਟੁੱਟਿਆ ਸੀਗਾ ਫੈਂਸ ਪੁਰਾਣੀ ਕਰਕੇ ਜ਼ਿਆਦਾ ਇਹਦੇ ਫਾਇਦਾ ਨਹੀਂ ਹੈਗਾ, ਮੁਰੰਮਤ ਕਰਕੇ ਨਵੀਂ ਇਹ ਲਾਤਾ ਤੇ ਇੱਧਰ ਆ ਬਣਾਤਾ ਪੂਰਾ ਐਨ, ਇਹ ਵੀ ਕਰਤਾ ਸੀਮੈਂਟ ਸੈੱਟ। ਤੇ ਆ ਚੈੱਕ, ਪੂਰੀ ਗੱਲਬਾਤ ਬਣ ਗਈ ਫੈਂਸ ਦੀ।
ਅਜੀ ਕੋ ਟਾਟਾ ਗਿਆ।
ਅੱਛਾ ਜੀ, ਹੋਰ ਟਰੱਕ ਆ ਗਿਆ। ਆ ਟਰੱਕਾਂ ਦੇ ਅੱਗੇ ਪਿੱਛੇ ਜਾਈ ਜਾਂਦੇ ਆਪਾਂ। ਮੌਸਮ ਖਰਾਬ ਸੀਗਾ ਤੇ ਹੁਣ ਧੁੱਪ ਜੀ ਨਿਕਲੀ ਆ, ਵੇਖਦੇ ਮਾੜਾ ਮੋਟਾ ਘੁੰਮ ਫਿਰ ਕੇ ਆਉਂਦੇ ਤੇ ਨਾਲੇ ਤੁਹਾਨੂੰ ਵਿਖਾਉਂਦੇ ਆ। ਤੇ ਤੁਹਾਡੀ ਸਪੋਰਟ ਨਾਲ ਹਜ਼ਾਰ ਸਬਸਕ੍ਰਾਈਬਰ ਆਪਣਾ ਹੋ ਗਿਆ ਵਾ, ਤੇ ਸਪੋਰਟ ਫੁੱਲ ਰੱਖਿਓ, ਵੀਡੀਓ ਨੂੰ ਪੂਰੀ ਵੇਖਿਓ, ਤੇ ਜੇ ਚੈਨਲ ਤੇ ਨਵੇਂ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਜ ਚੱਲਦੇ ਆ, ਤੁਹਾਨੂੰ ਵਿਖਾਉਂਦੇ ਇੱਥੋਂ ਦੇ ਨਜ਼ਾਰੇ ਥੋੜੇ ਬਹੁਤੇ। ਅੱਜ ਦਾ ਮੌਸਮ ਪਰ ਹੁਣ ਸਾਫ਼ ਹੋ ਗਿਆ ਤੇ ਵੇਖਦੇ ਅੱਗੇ ਚੱਲਦੇ ਤੁਹਾਨੂੰ ਜਿੱਥੇ ਜਿੱਥੇ ਚੱਲਦੇ ਤੁਹਾਨੂੰ ਵਿਖਾਉਂਦੇ ਆ। ਇੱਥੇ ਸਾਰੇ ਪਾਸੇ ਪਹਾੜ ਹੀ ਪਹਾੜ ਆ, ਜਿੱਥੇ ਮਰਜ਼ੀ ਵੇਖ ਲਓ। ਤੇ ਹਾਈਕਿੰਗ ਆਪਾਂ ਕਿੰਨੀ ਜਗ੍ਹਾ ਕੀਤੀ ਵੀ ਆ, ਉਹ ਤੁਸੀਂ ਪਿਛਲੀਆਂ ਵੀਡੀਓ 'ਚ ਵੇਖ ਸਕਦੇ ਜਾ ਕੇ। ਆ ਗਏ ਆਪਾਂ ਬੋਟਨੀ ਮਾਲ। ਇੱਥੇ ਸਾਰੀਆਂ ਸ਼ੋਪਾਂ ਸ਼ੂਪਾਂ ਸਾਰਾ ਕੁਝ ਹੈਗਾ ਵਾ ਇੱਥੇ, ਵੇਖਦੇ ਆ ਘੁੰਮ ਫਿਰ ਕੇ ਨਾ ਤੁਹਾਨੂੰ ਵਿਖਾਉਂਦੇ ਆ। ਆਹ ਬੋਟਨੀ ਟਾਊਨ ਸੈਂਟਰ, ਰਾਤ ਦਾ ਟਾਈਮ, ਰਾਤ ਦਾ ਲਗਾ ਸ਼ਾਮ ਦਾ ਵਾ, ਸ਼ੁੱਕਰਵਾਰ ਨੂੰ ਲੇਟ ਬੰਦ ਹੁੰਦੇ ਆ। ਉਹ ਦਾ ਆਊਟਲੈਟ ਆ ਟੋਰਪੀਡੋ ਸੀਗਾ ਉੱਥੇ ਪਹਿਲਾਂ, ਉਹ ਬੰਦ ਹੋਇਆ। ਤੇ ਆ ਚੱਲਦੇ ਹੁਣ ਬੋਟਨੀ ਟਾਊਨ ਸੈਂਟਰ ਦੇ ਅੰਦਰਲੇ ਪਾਸੇ। ਆ ਬੇਬੀ ਫੈਕਟਰੀ ਆ ਗਏ ਸਾਰਾ, ਇਹਦੇ ਬੱਚਿਆਂ ਦਾ ਸਮਾਨ ਮਿਲਦਾ ਵਾ, ਵੇਖ ਲਈਏ ਕੋਈ। ਆ ਬੈੱਡ ਪਏ ਆ ਸਾਰੇ, ਸੱਤ ਸੌ ਦਾ ਬੈੱਡ ਆ, ਕੋਟ ਨਿਆਣਿਆਂ ਦਾ, ਸਾਰਾ ਨਿਆਣਿਆਂ ਦਾ ਸਮਾਨ ਮਿਲ ਜਾਂਦਾ ਇੱਥੇ। ਆ ਅੰਦਰਲੇ ਪਾਸੇ ਸਾਰੇ ਬ੍ਰਾਂਡ ਆ ਇੱਥੇ। ਡੈਕੋਰੇਸ਼ਨ ਵੱਲੋਂ ਪੂਰੀ ਅੱਤ ਕਰਾਈ ਪਈ ਵੀ, ਕਿਆ ਬਾਤ ਆ। ਝੂਮਰ ਜੇ ਬੜੇ ਤਗੜੇ ਲਾਏ ਵੇ ਆ।
ਕੱਪੜੇ ਆ ਬੱਚਿਆਂ ਦੇ ਕੱਪੜੇ ਆ।
ਹਾਂਜੀ, ਇਹ ਕੀ ਆ?
ਬੱਚਿਆਂ ਦੇ ਕੱਪੜੇ।
ਅੱਛਾ, ਕਿੱਥੇ ਆ?
ਹਾਰੇ ਇੱਥੇ ਆ।
ਵਿਖਾਓ ਤੁਸੀਂ ਫਿਰ, ਲਾ ਕੇ ਤਾਂ ਵਿਖਾਓ।
ਹਾਰੇ।
ਵਿਖਾਓ, ਇਹ ਕਿੰਨਾਂ ਦੇ ਕੱਪੜੇ ਆ?
ਬੱਚਿਆਂ ਦੇ।
ਕਿੰਨੇ ਦੇ ਆ ਇਹ?
ਤੇ ਆ ਦੇ।
ਕਿੰਨੇ ਪੈਸੇ ਦੇ ਆ?
ਇਹ ਦੋ ਡਾਲਰ ਦੇ।
ਦੋ ਡਾਲਰ ਦੇ ਆ? ਤੇ ਸਸਤੇ ਹੀ ਬਹੁਤ ਹੈ।
ਛਿਆਤੇ ਆ।
ਸਸਤੇ ਆ।
ਹਾਂ।
ਤੇ ਆਹ ਕੀ ਪਿਆ ਉੱਪਰ?
ਇਹ ਬੜਾ ਪਿਆ।
ਬੋਤਲਾਂ ਪਈਆਂ।
ਹਾਂ।
ਅੱਛਾ, ਤੁਸੀਂ ਕਿਹੜੇ ਲੈਣੇ ਆ?
ਸੋਹਣੇ ਜਿਹੇ। ਬੜੇ ਆ ਬੋਟਲ ਮੈਂ ਆ ਲੈਣੀ ਆ ਟਾਟੀ।
ਹੈਂ? ਅੱਛਾ, ਤੇ ਆਹ ਇੱਧਰ ਕੀ ਪਿਆ ਵਾ ਪਿਛਲੇ ਪਾਸੇ ਤੁਹਾਡੇ?
ਉਹ
ਆਓ ਆ ਜੇ ਪੈਰ ਮੈਂ ਇਹਨਾਂ ਦਾ ਸਾਈਜ਼ ਨਹੀਂ ਪਤਾ ਤਾਂ ਇਹਦੇ ਨਾਲ ਮਿਣ ਸਕਦੇ ਆ, ਇਹਦੇ ਨਾਲ ਲਾਇਆ ਇਹਨਾਂ ਨੇ ਰੱਖਿਆ ਪੂਰਾ ਸਿਸਟਮ। ਆ ਬੂਟਾਂ ਵਾਲਾ ਸੈਕਸ਼ਨ ਆ ਗਿਆ। ਬੂਟ ਵੀ ਮਹਿੰਗੇ ਹੀ ਆ ਇਹਨਾਂ ਦੇ, ਤਗੜਾ ਹੀ ਕੰਮ ਆ। ਵੀਹ ਪਰਸੈਂਟ ਆਫ, ਵੀਹ ਪਰਸੈਂਟ। ਆਹ ਸੈਂਡਲ ਆ, ਸਾਰੇ ਗਏ ਤੇ ਵੀਹ ਪਰਸੈਂਟ ਲਾਇਆ, ਤਿੰਨ ਸੌ ਉਣਹੱਤਰ। ਆਹ ਤਕੜਾ ਹੀ ਕੰਮ ਆ, ਦੋ ਸੌ ਉਨਤਾਲੀ ਡਾਲਰ। ਆਹ ਜੈਕਟ ਆ ਦੋ ਸੌ ਚਾਲੀਆਂ ਦੀ, ਨਿਊਜ਼ੀਲੈਂਡ ਦਾ ਬ੍ਰਾਂਡ ਕਾਠਮੰਡੂ। ਸਾਰੇ ਪਏ ਆ। ਵੂਮਨਸ ਸੈਕਸ਼ਨ ਆ। ਇੱਥੇ ਬੋਤਲ ਹੈ ਇਹਦੀ ਕਾਠਮੰਡੂ ਦੀ, ਤੇ ਇਹ ਹੈਗੀ ਪੰਜਾਹਾਂ ਦੀ। ਕਿਆ ਬਾਤ ਹੈ, ਬੜੀ ਸਸਤੀ ਲਾਈ ਵੀ ਹੈ। ਆਹ ਕੱਪੜੇ ਸੋਹਣੇ ਬਹੁਤ ਹੁੰਦੇ ਇਹਨਾਂ ਦੇ, ਹੋਰ ਗੱਲਾਂ ਦੀਆਂ ਗੱਲਾਂ। ਉਹ ਸਾਰਾ ਅੰਦਰੋਂ ਆ ਸਾਰੇ ਇਹਨਾਂ ਨੇ ਸਲੀਪਿੰਗ ਬੈਗ ਟੰਗੇ ਹੋਏ ਸਾਈਜ਼ ਦੇ ਹਿਸਾਬ ਨਾਲ ਤੇ ਟੈਂਪਰੇਚਰ ਦੇ ਹਿਸਾਬ ਨਾਲ। ਇਹਨਾਂ ਦੇ ਵੀ ਚਾਲੀ ਪਰਸੈਂਟ ਲਾਇਆ ਹੋਇਆ ਸੇਲ। ਤੇ ਇੱਧਰ ਪਏ ਆ ਆ ਦੂਜੇ। ਆਹ ਡਿਕੈਥਲੌਨ ਤੋਂ ਨਾ, ਇੰਡੀਆ ਲੁਧਿਆਣੇ ਡਿਕੈਥਲੌਨ ਤੋਂ ਲਿਆਂਦਾ ਸੀ ਜਮਾਂ ਸੇਮ। ਇਹਦੇ ਥੋੜਾ ਜਿਹਾ ਆਹ ਲੰਮੇ ਸੀ ਸਟੈਂਡ ਦਾ, ਤੇ ਪੰਜ ਕੁ ਸੌ, ਪੰਜ ਸੱਤ ਸੌ ਦਾ ਸੀਗਾ ਮੈਨੂੰ ਲੱਗਦਾ, ਪੂਰਾ ਯਾਦ ਨਹੀਂ। ਤੇ ਇੱਥੇ ਇਹਨਾਂ ਨੇ ਲਾਇਆ ਸੀ ਸੱਠਾਂ ਦਾ ਲਾਇਆ ਹੋਇਆ, ਤੇ ਮਤਲਬ ਸੱਠ ਬਣ ਹੀ ਜਾਂਦਾ ਤਿੰਨ ਕੁ ਹਜ਼ਾਰ ਰੁਪਈਆ। ਤੇ ਆਹ ਵੱਡਾ ਟੈਂਟ ਆ ਵਿੱਚੋਂ, ਜਿਹੜੇ ਬਾਹਲੇ ਫੈਮਿਲੀ ਵਾਲਾ ਜਾਂ ਬੜਾ ਵੱਡਾ। ਆਹ ਇਹਦੇ ਅੰਦਰਲਾ ਸਿਸਟਮ ਆਹ ਬੜੇ ਬਹੁਤ ਵਧੀਆ ਆ ਨਾ ਜਿਹੜਾ ਮੈਟਰਸ ਵਾਲਾ ਅੰਦਰ। ਮਹਿੰਗਾ ਤਾਂ ਹੈ ਪਰ ਬਹੁਤ ਵਧੀਆ ਇਹ। ਆਹ ਸਾਰਾ ਉੱਪਰੋਂ ਦਾ, ਉਹ ਥੱਲੇ ਆ। ਆਹ ਵੀ ਮਹਿੰਗਾ ਬ੍ਰਾਂਡ ਆ, ਬਹੁਤ ਮਹਿੰਗਾ ਹੁੰਦਾ ਇਹਨਾਂ ਦਾ ਸਿਸਟਮ ਨਾ। ਆ ਮੈਂ ਅੱਗੇ ਕਿਸ਼ਤੀ ਖੜਾਈ ਫਿਰਦੇ ਆ ਵੀ। ਆਹ ਬੈੱਡ ਐਂਡ ਬਾਥ ਆਏ ਆ ਹੁਣ ਆਪਾਂ, ਤੇ ਇੱਥੇ ਇੱਕ ਚੀਜ਼ ਵੇਖੀ ਆ, ਆਹ ਜਿਹੜੀਆਂ ਆਪਣੇ ਘਰੇ ਉਹ ਬਣਦੇ ਹੁੰਦੇ ਸੀਗੇ ਦਰੀਆਂ, ਦਰੀਆਂ ਜਿਹੜੀਆਂ ਘਰੇ ਬੁਣਦੇ ਹੁੰਦੇ ਸੀ ਨਾ, ਦਰੀਆਂ ਲੀਰਾਂ ਦੀਆਂ, ਮਤਲਬ ਇਹ ਹੈ ਤਾਂ ਮੈਟ ਆ ਪਰ ਜਮਾਂ ਉਹਦੇ ਵਰਗੀਆਂ ਹੀ ਆ, ਰੰਗ ਬਰੰਗ ਲੀਰਾਂ ਬੀਬੀਆਂ ਇਕੱਠੀਆਂ ਕਰਕੇ ਉਹਨੂੰ ਬੁਣਦੀਆਂ ਹੁੰਦੀਆਂ ਸੀਗੀਆਂ, ਉਹ ਲਾ ਕੇ ਮੰਜਾ ਜਿਹਾ ਇੱਥੇ ਲੱਗੀਆਂ ਹੋਈਆਂ ਵੇਚਣੀਆਂ।
ਆੜੀ ਆ ਵੀ ਆ ਵੀ।
ਸਮਾਨ ਕਾਫੀ ਲੱਗਾ ਇਹਨਾਂ ਦੇ ਵੀ ਨਾ, ਬਹੁਤ ਵੱਡਾ ਵਾ ਬੈੱਡ ਐਂਡ ਬਾਥ।